ਦੇ ਖਿਲਾਫ ਪੂਰੇ ਪੰਜਾਬ ਸਰਕਾਰ ਦੀ ਜਾਂ ਪੰਜਾਬ ਪੁਲਿਸ ਦੀ ਡਰਾਈਵ ਹੈ, ਇਹ ਕੰਟੀਨਿਊਸ ਹੀ ਚੱਲ ਰਹੀ ਹੈ ਜੀ। ਜਿਵੇਂ ਤੁਸੀਂ ਆਪ ਹੀ ਕਿਹਾ ਕਿ ਖੰਨਾ ਪੁਲਿਸ ਵੱਲੋਂ ਇਦਾਂ ਦੇ ਕੁਛ ਨਾ ਕੁਛ ਪ੍ਰੀਵੈਂਸ਼ਨ ਵਾਲੇ ਔਰ ਇਨਫੋਰਮੇਸ਼ਨ ਵਾਲੇ ਵੀ ਕੋਈ ਨਾ ਕੋਈ ਪ੍ਰੋਗਰਾਮ ਕੀਤੇ ਜਾਂਦੇ। ਉਹਦੇ ਉਸੇ ਲੜੀ ਦੇ ਤਹਿਤ ਅੱਜ ਅਸੀਂ ਏਐਸ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਖੰਨਾ 'ਚ ਹੈਗਾ, ਉਹਨਾਂ ਦੇ ਬੱਚਿਆਂ ਨੂੰ ਫੋਕਸ ਕਰਦੇ ਹੋਏ ਇੱਕ ਅਕਸ ਰੰਗਮੰਚ ਸਮਰਾਲਾ ਦੀ ਬੜੀ ਵਧੀਆ ਪ੍ਰੋਫੈਸ਼ਨਲ ਡਰਾਮਾ ਟੀਮ ਹੈ, ਉਹਨਾਂ ਤੋਂ ਅਸੀਂ ਨਸ਼ੇ ਦੇ ਖਿਲਾਫ ਉਹਨਾਂ ਨੇ ਇੱਕ ਵਨ ਆਵਰ ਦਾ ਇੱਕ ਪਲੇ ਕੀਤਾ, ਦੁਖਦੀ ਰਖ ਰਗ ਪੰਜਾਬ ਦੀ। ਉਹਦੇ 'ਚ ਇਹਨਾਂ ਨੇ ਦੱਸਿਆ ਕਿ ਕਿਵੇਂ ਯੂਥ ਹੈ ਉਹ ਆਪਣੀ ਪੀਅਰ ਪ੍ਰੈਸ਼ਰ ਜਾਂ ਗਲਤ ਕੰਪਨੀ 'ਚ ਪੈ ਕੇ ਨਸ਼ੇ ਨਸ਼ੇ ਦੀ ਲਤ 'ਚ ਪੈ ਜਾਂਦੇ ਆ। ਔਰ ਇਸ ਤਰ੍ਹਾਂ ਬੜਾ ਵਧੀਆ ਉਹਨਾਂ ਨੇ ਬੱਚਿਆਂ ਨੂੰ ਇੱਕ ਮੈਸੇਜ ਕਨਵੇ ਕੀਤਾ ਡਰਾਮਾ ਦੇ ਥਰੂ। ਜੋ ਸਾਡਾ ਪਰਪਸ ਇਹ ਸੀ ਕਿ ਜਿਹੜੀ ਯੂਥ ਹੈ ਅੱਜ ਕੱਲ੍ਹ ਦੇ, ਜਿਵੇਂ ਈਵਨ ਸੀਨੀਅਰ ਕਲਾਸਿਸ ਦੇ ਸਕੂਲ ਦੇ ਬੱਚੇ ਹੈ, ਉਹ ਬੜੀ ਇੰਪ੍ਰੈਸ਼ਨੇਬਲ ਏਜ ਦੇ ਹੁੰਦੇ, ਜੇ ਉਹਨਾਂ ਨੂੰ ਇਸ ਤਰ੍ਹਾਂ ਦੇ ਅਸੀਂ ਪਲੇ ਦਿਖਾਈਏ ਤਾਂ ਅੱਗੇ ਜਾ ਕੇ ਉਹਨਾਂ ਨੂੰ ਸਮਝ ਆਉਂਦੀ ਹੈ ਕਿ ਇਹਦੇ ਕਿੰਨੇ ਹਾਰਮਫੁਲ ਔਰ ਫੇਟਲ ਕਨਸੀਕੁਐਂਸਿਸ ਹੈ। ਇਸ ਕਰਕੇ ਉਹ ਆਪਣੀ ਫੈਮਿਲੀਜ਼ ਨੂੰ, ਫਰੈਂਡਸ ਨੂੰ, ਪੀਅਰ ਗਰੁੱਪਸ ਨੂੰ ਇਸ ਦਾ ਇਹਦਾ ਮੈਸੇਜ ਕਨਵੇ ਕਰਨ ਕਿ ਨਸ਼ੇ ਤੋਂ ਅਸੀਂ ਬਿਲਕੁਲ ਦੂਰ ਰਹਿਣਾ ਹੈ। ਔਰ ਇਨ ਦੀ ਐਂਡ ਅਸੀਂ ਉਹਨਾਂ ਨੂੰ ਇੱਕ ਪਲੇਜ ਵੀ ਦਵਾਈ ਕਿ ਅਸੀਂ ਬਿਲਕੁਲ ਵੀ ਨਸ਼ਾ ਨਹੀਂ ਕਰਾਂਗੇ। ਇਸ ਤਰ੍ਹਾਂ ਦਾ ਉਹਨਾਂ ਨੇ ਸਹੁੰ ਖਾਧੀ ਹੈ। ਤੇ ਕੱਲ੍ਹ ਅਸੀਂ ਇੱਥੇ ਜੀ ਇਸੇ ਸਕੂਲ 'ਚ ਇੱਕ ਪੋਸਟਰ ਮੇਕਿੰਗ ਕੰਪੀਟੀਸ਼ਨ ਵੀ ਕਰਾਇਆ ਸੀਗਾ, ਜਿਹਦਾ ਥੀਮ ਇਹੀ ਸੀ ਕਿ ਵਾਰ ਅਗੇਂਸਟ ਡਰੱਗਸ। ਉਹਦੇ 'ਚ ਜਿਹੜੇ ਪੰਜ ਛੇ ਬੱਚੇ ਸਕੂਲ ਦੀ ਹੀ ਜਿਊਰੀ ਨੇ ਟੌਪ ਦੇ ਡਿਸਾਈਡ ਕੀਤੇ, ਉਹਨਾਂ ਨੂੰ ਅੱਜ ਅਸੀਂ ਸਰਟੀਫਿਕੇਟ ਔਰ ਕੈਸ਼ ਰਿਵਾਰਡ ਦੇ ਨਾਲ ਸਨਮਾਨਿਤ ਵੀ ਕੀਤਾ।
ਮੈਮ, ਲਾਸਟ ਦੇ ਵਿੱਚ ਸਾਡੇ ਚੈਨਲ ਥਰੂ, ਮੀਡੀਆ ਕਲੱਬ ਦੇ ਥਰੂ ਕੀ ਮੈਸੇਜ ਦੇਣਾ ਚਾਹੁੰਦੇ ਹੋ ਖੰਨੇ ਦੇ, ਖਾਸ ਕਰਕੇ ਜਿਹੜੇ ਪੀਪਲ ਹੈ, ਯੂਥ ਹੈ?
ਜੀ, ਸਾਡਾ ਇਹ ਫੰਕਸ਼ਨ ਜਿਹੜਾ ਕੀਤਾ ਹੈ, ਜਿਹਦੇ 'ਚ not just police, ਸਾਡੇ ਐਸਡੀਐਮ ਸਾਹਿਬ ਖੰਨਾ ਵੀ ਆਏ, ਸਾਡੇ ਐਸਐਮਓਜ਼ ਵੀ ਆਏ ਤੇ ਸਾਡੀ ਮੀਡੀਆ ਫਰਟਰਨਿਟੀ ਤੁਹਾਨੂੰ ਇਨਵਾਈਟ ਇਨਵਾਈਟ ਕੀਤਾ, ਤੁਸੀਂ ਵੀ ਆਏ, ਵੱਖ-ਵੱਖ ਬਹੁਤ ਵਾਰ ਲੋਕ ਆਏ। ਇਹਨਾਂ ਦਾ ਪਰਪਸ ਇਹੀ ਹੈ ਕਿ ਅਸੀਂ ਇਹ ਮੈਸੇਜ ਹੀ ਕਨਵੇ ਕਰਨਾ ਹੈ ਕਿ ਜੀ ਨਸ਼ੇ ਤੋਂ ਦੂਰ ਰਹੋ ਔਰ ਸਾਡੀ ਪੁਲਿਸ ਵਿਭਾਗ ਦੀ ਵੱਧ ਚੜ੍ਹ ਕੇ ਤੁਸੀਂ ਐਜ਼ ਅ ਕਮਿਊਨਿਟੀ ਸਰਵਿਸ ਇਸ ਕੰਮ 'ਚ ਲੱਗੋ, ਸੋ that ਅਸੀਂ ਇਸ ਨਸ਼ੇ ਦੀ ਜਿਹੜੀ ਬਿਮਾਰੀ ਫੈਲ ਰਹੀ ਉਹਨੂੰ ਠੱਲ ਪਾਈਏ।
ਮੈਡਮ ਜੀ, ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਆਪਣੇ ਵੱਲੋਂ ਵਰਕ ਕੀਤਾ ਜਾਵੇਗਾ ਜੀ ਇਹਨਾਂ ਪ੍ਰੋਗਰਾਮਸ ਦੇ ਉੱਪਰ?
ਪ੍ਰੋਗਰਾਮਸ ਦੇ ਉੱਪਰ ਮਤਲਬ?
ਜਿਵੇਂ ਅੱਜ ਮੈਡਮ ਜੀ ਹੋਇਆ ਜੀ, ਫਿਊਚਰ ਦੇ ਵਿੱਚ ਕਿਵੇਂ ਆਪਣੇ ਵੱਲੋਂ ਵਰਕ ਕੀਤਾ ਜਾਏਗਾ ਜੀ ਪੁਲਿਸ ਪ੍ਰਸ਼ਾਸਨ?
ਅਸੀਂ ਜੀ ਅੱਜ ਜਿਵੇਂ ਡਰਾਮਾ ਕਰਾਇਆ, ਇਸ ਤਰ੍ਹਾਂ ਅਸੀਂ ਸਪੋਰਟਸ ਦੇ ਇਵੈਂਟਸ ਵੀ ਕਰਾਵਾਂਗੇ, ਕਿਉਂਕਿ ਮੌਸਮ ਇੰਨਾ ਫੇਵਰੇਬਲ ਨਹੀਂ ਸੀਗਾ। ਅਦਰਵਾਈਜ਼ ਅਸੀਂ ਯੂਥ ਦੇ ਕਾਫੀ ਪਲਾਨ ਕੀਤੇ ਹੋਏ ਆ ਸਪੋਰਟਸ ਇਵੈਂਟਸ ਵੀ ਔਰ ਡਰਾਮਾ ਇਵੈਂਟਸ, ਕੋਈ ਨਾ ਕੋਈ ਕੰਪੀਟੀਸ਼ਨਸ। ਇਹ ਸਾਡਾ ਪ੍ਰੀਵੈਂਸ਼ਨ ਵਾਲੀ ਸਾਈਡ ਹੈ, ਇਸ ਦੇ ਨਾਲ ਸਾਡੀ ਜਿਹੜੀ ਇਨਫੋਰਸਮੈਂਟ ਡਰਾਈਵ ਹੈ ਉਹ ਲਗਾਤਾਰ ਜਾਰੀ ਹੈ।
ਪਿੰਡਾਂ ਦੇ ਵਿੱਚ ਵੀ ਨਸ਼ਾ ਜ਼ਿਆਦਾਤਰ ਵਿਕਦਾ ਵਾ, ਪਿੰਡਾਂ ਦੇ ਦੁਕਾਨਾਂ ਤੇ, ਕਰਿਆਨੇ ਦੇ, ਮੈਡੀਕਲ ਦੁਕਾਨਾਂ, ਉਹਨਾਂ ਬਾਰੇ ਕੀ ਪ੍ਰਬੰਧ?
ਦੇਖੋ ਜੀ, ਨਸ਼ਾ ਜਿੱਥੇ ਵੀ ਵਿਕਦਾ, ਉਹ ਜਦੋਂ ਵੀ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ ਅਸੀਂ ਉਹਦੇ ਤੇ ਐਕਸ਼ਨ ਲੈਂਦੇ ਹਾਂ ਕਿ ਜਦੋਂ ਵੀ ਸਾਡਾ ਰਿਕਵਰੀ ਹੁੰਦੀ ਹੈ ਤੇ ਅਸੀਂ ਐਫ ਆਈ ਆਰ ਲੌਂਚ ਕਰਦੇ ਹਾਂ। Not just ਦਿਸ, ਤੁਸੀਂ ਦੇਖਿਆ ਹੀ ਹੋਣਾ ਕਿ ਪਿਛਲੇ ਦੋ ਹਫ਼ਤੇ ਪਹਿਲਾਂ ਅਸੀਂ ਦੋ ਡਰੱਗ ਸਮਗਲਰਸ ਦੀਆਂ ਪ੍ਰਾਪਰਟੀਆਂ ਜ਼ਬਤ ਕਰਨ ਦੇ ਉਹਨਾਂ ਦੇ ਪਬਲਿਕ ਨੋਟਿਸ ਵੀ ਜਾਰੀ ਕੀਤੇ। ਇਸ ਤਰ੍ਹਾਂ ਦੇ ਸਾਡੇ ਮਾਨਯੋਗ ਸੀਐਮ ਪੰਜਾਬ ਔਰ ਡੀਜੀਪੀ ਪੰਜਾਬ ਵੱਲੋਂ ਬਹੁਤ ਸਾਰੀ ਹਦਾਇਤਾਂ ਹੈ ਜਿਹਦੀ ਅਸੀਂ ਐਗਜ਼ੀਕਿਊਸ਼ਨ ਕਰ ਰਹੇ ਹਾਂ। ਹੌਲੀ ਹੌਲੀ ਤੁਹਾਨੂੰ ਪਤਾ ਲੱਗ ਜਾਏਗਾ।
Thank you ma'am. ਨੂੰ ਕੀ ਚੇਤਾਵਨੀ ਹੈ ਤੁਹਾਡੀ ਪੁਲਿਸ ਵੱਲੋਂ?
ਜੀ, ਨਸ਼ੇ ਦੇ ਸੁਦਾਗਰਾਂ ਨੂੰ ਤਾਂ ਇਹੀ ਚੇਤਾਵਨੀ ਹੈ ਕਿ ਆਪਣੇ ਇਸ ਕੰਮਾਂ ਤੋਂ ਬਾਜ਼ ਆ ਜਾਓ। ਜਦੋਂ ਤੁਹਾਡੀ ਪ੍ਰਾਪਰਟੀ ਹੀ ਹੁਣ ਅਟੈਚ ਹੋਣ ਲੱਗ ਪਏਗੀ ਤਾਂ ਫਿਰ ਤਾਂ ਕੁਝ ਬਚਦਾ ਹੀ ਨਹੀਂ ਹੈ। ਜੋ ਵੀ ਤੁਸੀਂ ਡਰੱਗਸ ਦੀ ਜੇ ਇਨਕਮ ਕਰ ਰਹੇ ਹੋ, ਜਦੋਂ ਸਾਰੀ ਜ਼ਬਤੀ ਹੋ ਜਾਣੀ ਹੈ ਤਾਂ ਫਿਰ there is no point doing it.
ਬਹੁਤ ਮਿਹਰਬਾਨੀ।
Thank you.